ਸੱਚੇ ਪਾਤਸ਼ਾਹ ਜੀਓ, ਇਮਾਰਤਾਂ ਨੂੰ ਮੁੜ ਬਣਾਉਣ ਦੇ ਲਈ ਆਪ ਜੀ ਦੇ ਪਾਵਨ ਪਵਿੱਤਰ ਦਰ ਦੀ ਸੇਵਾ ਦੀ ਪ੍ਰਾਰੰਭਤਾ ਦੇ ਲਈ ਆਪ ਜੀ ਦੇ ਪਰਮ ਸੇਵਕ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਸਰਦਾਰ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਅਤੇ ਸਮੂਹ ਸੰਗਤਾਂ ਆਪ ਜੀ ਦੇ ਦਰ ਦੇ ਅਰਦਾਸ ਬੇਨਤੀਆਂ ਕਰ ਰਹੀਆਂ ਨੇ। ਸੱਚੇ ਪਾਤਸ਼ਾਹ ਜੀਓ, ਇਹ ਜੋ ਪਾਵਨ ਪਵਿੱਤਰ ਕਾਰਜ ਆਰੰਭ ਕਰਨ ਲੱਗੇ ਆ, ਆਪ ਜੀ ਸਮੂਹ ਸੰਗਤਾਂ ਦੇ ਉੱਤੇ, ਸੇਵਕਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਰੰਭ ਕੀਤੇ ਕਾਰਜ ਆਪ ਮਿਹਰ ਭਰਿਆ ਹੱਥ ਰੱਖ ਕੇ ਸਿਰੇ ਚੜ੍ਹਾਉਣ ਦੀ ਸਫਲਤਾ ਬਖਸ਼ਣੀ। ਸੁਣਿਆ ਸੱਚੇ ਪਾਤਸ਼ਾਹ ਜੀਓ, ਛੇ ਪੌੜੀਆਂ ਆਨੰਦ ਸਾਹਿਬ ਜੀ ਦੇ ਪਾਠ ਦੀ ਅਰਦਾਸ ਬੇਨਤੀ ਹੈ ਜੀ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮੁਆਫ ਕਰ ਲੈਣਾ। ਸਮੂਹ ਸੰਗਤਾਂ ਵੱਲੋਂ ਆਪ ਜੀ ਦੀ ਹਜ਼ੂਰੀ ਅੰਦਰ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਤਿਆਰ ਕਰਕੇ ਹਾਜ਼ਰ ਕੀਤੀਆਂ ਗਈਆਂ ਨੇ। ਦਰ ਪ੍ਰਵਾਨ ਕਰਨੀਆਂ, ਸਮੂਹ ਸੰਗਤਾਂ ਦੇ ਰਸਨਾ ਲਾਇਕ ਹੋਣੀਆਂ। ਸੱਚੇ ਪਾਤਸ਼ਾਹ ਜੀਓ, ਸੇਈ ਪਿਆਰੇ ਮੇਲਣੇ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਮਹਾਨ ਪਵਿੱਤਰ ਸਥਾਨ, ਜਿਸ ਸਥਾਨ ਨੂੰ ਸਤਿਗੁਰੂ ਜੀ ਨੇ ਆਪਣੀ ਛੋਹ ਦੇ ਕੇ ਉਹ ਜਿਹੜੀ ਕੰਧ ਜਿਹੜੀ ਰੇਤਾ ਦੀ ਉਸਾਰੀ ਸੀ, ਉਹ ਸਤਿਗੁਰੂ ਜੀ ਦੇ ਪਰਛਾਵੇਂ ਦੇ ਨਾਲ, ਸਤਿਗੁਰਾਂ ਦੇ ਬੈਠਣ ਦੇ ਨਾਲ ਉਹ ਹਮੇਸ਼ਾ ਵਾਸਤੇ ਅਮਰ ਹੋ ਗਈ। ਇਹ ਗੁਰਦੁਆਰਾ ਸ੍ਰੀ ਕੰਧ ਸਾਹਿਬ ਬਟਾਲਾ ਵਿਖੇ ਜਿੱਥੇ ਮਾਤਾ ਸੁਲੱਖਣੀ ਜੀ ਨਾਲ ਸਤਿਗੁਰੂ ਜੀ ਦੇ ਆਨੰਦ ਕਾਰਜ ਹੋਏ। ਇਹ ਬਹੁਤ ਪੂਜਣਯੋਗ ਤੇ ਸਿੱਖ ਪੰਥ ਦਾ ਇੱਕ ਬਹੁਤ ਵੱਡਾ ਮਹਾਨ ਤੀਰਥ ਆ। ਇਸ ਸਥਾਨ ਤੇ ਉਹ ਕੰਧ ਸੁਸ਼ੋਭਿਤ ਆ, ਜਿਹਨੂੰ ਲਗਭਗ 525 ਸਾਲ ਹੋ ਗਏ। ਸੰਗਤਾਂ ਆ ਕੇ ਇੱਥੇ ਬੜੀ ਵੱਡੀ ਮੰਨਤ ਮੰਨਦੀਆਂ, ਗੁਰੂ ਸਾਹਿਬ ਕਿਰਪਾ ਕਰਦੇ, ਝੋਲੀਆਂ ਸਾਰਿਆਂ ਦੀ ਭਰਦੇ। ਕਿਉਂਕਿ ਇਹ ਕਾਰਜ ਜਿਹੜਾ ਆ, ਇਹ ਆਮ ਕਾਰ ਸੇਵਾ ਵਾਲਾ ਨਹੀਂ। ਇਹ ਕਾਰਜ ਇੱਕ ਤਾਂ ਬਾਜ਼ਾਰ ਦੇ ਵਿੱਚ ਗੁਰਦੁਆਰਾ ਸਾਹਿਬ, ਦੂਸਰਾ ਇਹ ਪੁਰਾਤਨ ਵਿਭਾਗ ਵੱਲੋਂ ਡਾਇਰੈਕਸ਼ਨ ਭਾਵੇਂ ਸਾਡੇ ਤੇ ਕੋਈ ਲਾਗੂ ਨਹੀਂ ਹੁੰਦੀ, ਪਰ ਫੇਰ ਵੀ ਇਹ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਇਹਦੀ ਪੁਰਾਣੀ ਦਿੱਖ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲਿਆਂ ਤੇ ਗਈ। ਮੈਂ ਇਹਨਾਂ ਨੂੰ ਵਧਾਈ ਵੀ ਦਿੰਦਾ, ਇਹਨਾਂ ਦਾ ਧੰਨਵਾਦੀ ਤੇ ਰਿਣੀ ਵੀ ਹਾਂ। ਬਾਬਾ ਜੀ ਨੇ ਵੀ ਕਿਹਾ ਵੀ ਕੋਈ ਚਲੋ ਸਿੱਖ ਪੰਥ ਦਾ ਹੁਕਮ ਆ, ਉਹ ਸਿਰ ਮੱਥੇ ਪ੍ਰਵਾਨ। ਤੇ ਅੱਜ ਇਹਦੀ ਬਕਾਇਦਾ ਤੌਰ ਤੇ ਟੱਪ ਲਾ ਕੇ ਸ਼ੁਰੂਆਤ ਕੀਤੀ ਗਈ ਆ। ਇਹ ਮਾਸਟਰ ਪਲਾਨ ਆ, ਲੰਮਾ ਸਮਾਂ ਲੱਗਣਾ, ਪਰ ਬਾਬਾ ਜੀ ਨੇ ਆਪਣੀ ਵਿਉਂਤਬੰਦੀ ਵੀ ਕੀਤੀ ਆ ਕਿ ਸਾਰੀਆਂ ਸੰਸਥਾਵਾਂ ਜਿਹੜੀਆਂ ਪ੍ਰਿਜ਼ਰਵ ਕਰਦੀਆਂ ਇਹਨਾਂ ਕਾਰਜਾਂ ਨੂੰ ਤੇ ਪੁਰਾਤਨੀ ਵਿਭਾਗ ਜਿਹੜੇ ਸਹਿਯੋਗ ਦਿੰਦੇ ਆ, ਉਹਨਾਂ ਸਾਰਿਆਂ ਨੂੰ ਸੱਦ ਕੇ ਇਹਦੀ ਜਿਹੜੀ ਪੁਰਾਤਨ ਦਿੱਖ ਵੀ ਐਜ it is ਰਹੇ ਤੇ ਨਵੀਨਤਾ ਵੀ ਹੋ ਜਾਏ, ਤਾਂ ਕਿ ਸੰਗਤਾਂ ਦੇ ਆਉਣ ਨੂੰ ਇਸ ਦਰਬਾਰ ਵਿੱਚ ਨਤਮਸਤਕ ਹੋਣ ਲਈ ਉਹ ਸਮਾਂ ਵੀ ਵਧੀਆ ਬਣੇ। ਸੋ ਅੱਜ ਇਹ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਕੇ ਬਾਬਾ ਜੀ ਨੇ ਇਹ ਕਾਰ ਸੇਵਾ ਪ੍ਰਾਰੰਭ ਕੀਤੀ ਆ ਪ੍ਰਵੇਸ਼ ਕਰਕੇ। ਸੋ ਮੈਂ ਧੰਨਵਾਦ ਕਰਦਾ ਬਾਬਾ ਜੀ ਦਾ, ਬਾਬਾ ਗੁਰਪ੍ਰੀਤ ਸਿੰਘ ਜੀ ਤੇ ਮੇਰੇ ਸਹਿਯੋਗੀ ਮੈਂਬਰ ਸਾਹਿਬਾਨ ਗੁਰਪਾਲ ਸਿੰਘ ਗੋਰਾ, ਸਰਦਾਰ ਗੁਰਰਾਮ ਸਿੰਘ ਜੱਸਰ, ਸਰਦਾਰ ਰਜਿੰਦਰ ਸਿੰਘ ਜੀ ਮਹਿਤਾ ਸਾਹਿਬ ਤੇ ਸਾਡੇ ਸਕੱਤਰ ਸਾਹਿਬਾਨ ਤੇ ਹੋਰ ਇਸ ਹਲਕੇ ਦੀਆਂ ਸਾਰੀਆਂ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ ਤੇ ਸੰਗਤਾਂ ਦਾ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਇਸ ਆਸ ਤੇ ਭਰੋਸੇ ਦੇ ਨਾਲ ਕਿ ਕਾਰਜ ਗੁਰੂ ਸਾਹਿਬ ਜੀ ਛੇਤੀ ਸੰਪੂਰਨ ਕਰਵਾਉਣ। ਫਿਰ ਦੁਬਾਰਾ ਦਿਲ ਦੀਆਂ ਡੂੰਘਾਈਆਂ ਤੋਂ ਬਾਬਾ ਜੀ ਦਾ ਇਸ ਕਰਕੇ ਧੰਨਵਾਦ ਕਰਦਾ ਕਿਉਂਕਿ ਕਾਰਜ ਇਹ ਜਿੱਦਾਂ ਆਪਾਂ ਸੈਂਸਿਟਿਵ ਅੰਗਰੇਜ਼ੀ ਦਾ ਲਫ਼ਜ਼ ਵਰਤ ਲੈਂਦੇ ਹਾਂ, ਇਹ ਕਾਰਜ ਬਰੀਕੀ ਦਾ ਕਾਰਜ ਆ, ਪਰ ਗੁਰੂ ਸਾਹਿਬ ਕਿਰਪਾ ਕਰਨ, ਬਾਬਾ ਜੀ ਨੂੰ ਇਹ ਮਹਾਰਤ ਹਾਸਲ ਆ। ਪਹਿਲਾਂ ਵੀ ਸਥਾਨਾਂ ਦੀਆਂ ਬੜੀ ਬਰੀਕੀ ਨਾਲ ਸੇਵਾਵਾਂ ਕਰਵਾ ਰਹੇ, ਕਰ ਰਹੇ ਆ। ਇਹ ਵੀ ਸਤਿਗੁਰੂ ਜੀ ਆਪ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਗੁਰੂ ਨਾਨਕ ਦੇਵ ਪਾਤਸ਼ਾਹ ਸੰਪੂਰਨਤਾ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇਹ ਪਵਿੱਤਰ ਸਥਾਨ ਆ ਔਰ ਇੱਥੇ ਕਾਰ ਸੇਵਾ ਜਿਹੜੀ ਹੈ ਸ਼ੁਰੂ ਹੋਈ ਹੈ। ਬਹੁਤ ਹੀ ਸੰਜੋਗ ਦੇ ਨਾਲ ਸਾਰੀ ਸੰਗਤ ਜਿਹੜੀ ਹੈ ਇੱਥੇ ਸਾਥ ਦੇ ਰਹੀ ਹੈ ਔਰ ਬਹੁਤ ਹੀ ਵੱਡੀ ਬੇਸਮੈਂਟ ਜਿਹੜੀ ਹੈ ਬਣ ਰਹੀ ਹੈ ਇੱਥੇ ਔਰ ਉਹਦੇ ਨਾਲ ਨਾਲ ਦੋ ਮੇਨ ਐਂਟਰੈਂਸ ਜਿਹੜੀਆਂ ਮਿਲਣੀਆਂ ਨੇ। ਔਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਇਹ ਮਹਾਰਾਜ ਜੀ ਦਾ ਵਿਆਹ ਹੁੰਦਾ, ਉਸ ਸਮੇਂ ਦੇ ਵਿੱਚ ਬਹੁਤ ਹੀ ਸੰਗਤ ਨੂੰ ਜਿਹੜੀ ਆ ਰਿਲੀਫ ਮਿਲੇਗੀ। ਔਰ ਜਿਹੜਾ ਥੋੜ੍ਹਾ ਬਹੁਤ ਸੰਗਤ ਦੇ ਵਿੱਚ ਹੁੰਦਾ ਸੀ ਉੱਥੇ ਆਪਣਾ ਸ਼ਹਿਰ ਵਾਸੀਆਂ ਵਾਸਤੇ ਬੜਾ ਵੱਡਾ ਮੈਸੇਜ ਹੁੰਦਾ ਸੀ, ਆਪਾਂ ਥੋੜ੍ਹਾ ਦੇਰ ਪਹਿਲਾਂ ਜਾਣਾ ਜਾਂ ਬਾਅਦ ਚੋਂ ਜਾਣਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ, ਹੁਣ ਤੁਸੀਂ ਮਹਾਰਾਜ ਜੀ ਦੇ ਜਿਹੜਾ ਵਿਆਹ ਪ੍ਰਕਾਸ਼ ਹੁੰਦਾ ਉਹਦੇ ਵਿੱਚ ਵੀ ਪੂਰਾ ਸਾਥ ਦੇਣਾ ਹੈ ਔਰ ਤੁਸੀਂ ਖੁੱਲ੍ਹੇ ਦਰਸ਼ਨਾਂ ਦੇ ਨਾਲ ਆਉਣਾ ਔਰ ਕਰਨੇ ਆ ਜੀ। ਔਰ ਇੱਥੇ ਐਮਐਲਏ ਸਾਹਿਬ ਨੇ ਆਪ ਪਹੁੰਚਣਾ ਸੀ, ਉਹ ਥੋੜ੍ਹੇ ਜਿਹੇ ਜਿਵੇਂ ਬਿਜ਼ੀ ਕਰਕੇ ਉਹਨਾਂ ਨੇ ਮੇਰੀ ਡਿਊਟੀ ਲਾਈ ਹੈ ਔਰ ਉਹਨਾਂ ਦੀ ਵੀ ਹਾਜ਼ਰੀ ਜਿਹੜੀ ਹੈ ਇੱਥੇ ਲਵਾਉਣ ਆਏ ਆ ਜੀ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਖੁਸ਼ੀ ਦਾ ਸਮਾਂ ਹੈ। ਗੁਰਦੁਆਰਾ ਸ੍ਰੀ ਕੰਧ ਸਾਹਿਬ ਬਟਾਲਾ, ਜਿੱਥੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਚਰਨ ਪਏ ਔਰ ਜਦੋਂ ਇੱਥੇ ਵਿਆਹ ਵਾਸਤੇ ਬਟਾਲੇ ਦੀ ਧਰਤੀ ਆਏ, ਇੱਥੇ ਇੱਕ ਕੰਧ ਕੱਚੀ ਹਵੇਲੀ ਵਿੱਚ ਸੀ, ਜਿੱਥੇ ਗੁਰੂ ਨਾਨਕ ਸਾਹਿਬ ਦਾ ਮੰਜਾ ਡਾਹ ਕੇ ਉਹਨਾਂ ਨੂੰ ਬਿਠਾਇਆ ਗਿਆ, ਜਿਵੇਂ ਬਰਾਤ ਦੀ ਆਓ ਭਗਤ ਕੀਤੀ ਜਾਂਦੀ ਹੈ। ਉਸ ਵੇਲੇ ਮੀਂਹ ਆਂਹਦੇ ਪੈ ਰਿਹਾ ਸੀ ਤੇ ਕੋਈ ਇੱਕ ਮਾਂ ਬਜ਼ੁਰਗ ਨੇ ਆਖਿਆ, "ਬੱਚਾ, ਕੰਧ ਤੋਂ ਪਰੇ ਹੋ ਜਾ, ਇਹ ਕੰਧ ਕਿਤੇ ਡਿੱਗ ਨਾ ਪਵੇ।" ਤੇ ਗੁਰੂ ਨਾਨਕ ਸਾਹਿਬ ਦਾ ਬਚਨ ਸੀ, "ਮਾਂ ਮੇਰੀਏ ਭੋਲੀਏ, ਸਾਡੇ ਵਿਆਹ ਦੀ ਨਿਸ਼ਾਨੀ ਹੋਏਗੀ, ਇਹ ਜੁਗਾਂ ਤੱਕ ਕੰਧ ਸਥਿਰ ਰਹੇਗੀ ਔਰ ਸੰਗਤਾਂ ਆ ਕੇ ਇਹਦੇ ਦਰਸ਼ਨ ਕਰਨਗੀਆਂ।" ਅੱਜ ਉਹ ਪਾਵਨ ਪਵਿੱਤਰ ਸਥਾਨ ਜਿੱਥੇ ਗੁਰੂ ਨਾਨਕ ਸਾਹਿਬ ਨੇ ਚਰਨ ਪਾਏ, ਮਾਤਾ ਸੁਲੱਖਣੀ ਜੀ ਦਾ ਇਹਦੇ ਨਾਲ ਪੇਕਾ ਘਰ, ਇੱਥੇ ਖੇਡਾਂ ਖੇਡੀਆਂ ਬਚਪਨ ਦੀਆਂ ਮਾਤਾ ਜੀ ਨੇ, ਗ੍ਰਹਿਸਤੀ ਜੀਵਨ ਗੁਰੂ ਨਾਨਕ ਸਾਹਿਬ ਨਾਲ ਧਾਰਨ ਕੀਤਾ। ਅੱਜ ਉਸ ਸਥਾਨ ਨੂੰ ਫਿਰ ਗੁਰੂ ਦੀ ਕਿਰਪਾ ਤੇ ਸੰਗਤ ਦੀ ਬਖਸ਼ਿਸ਼ ਨਾਲ ਸੰਤ ਮਹਾਂਪੁਰਸ਼ ਕਾਰ ਸੇਵਾ, ਸੇਵਾ ਤੇ ਸਿਮਰਨ ਦੇ ਪੁੰਜ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਕਾਰ ਸੇਵਾ ਵਾਲੇ, ਸੇਵਕ ਕੋ ਸੇਵਾ ਬਨ ਆਈ, ਉਹ ਅੱਜ ਸੇਵਾ ਉਹਨਾਂ ਦੀ ਝੋਲੀ ਵਿੱਚ ਪਈ ਏ। ਇਹਨਾਂ ਪਾਵਨ ਪਵਿੱਤਰ ਸਥਾਨਾਂ ਦੀਆਂ ਬਿਲਡਿੰਗਾਂ, ਇਮਾਰਤਾਂ ਜਿਹੜੀਆਂ ਪੁਰਾਣੀਆਂ ਹੋ ਚੁੱਕੀਆਂ, ਬਿਲਡਿੰਗਾਂ ਖਸਤਾ ਹਾਲਤ ਹੋ ਚੁੱਕੀ, ਉਹਨਾਂ ਨੂੰ ਨਵੀਂਕਰਨ ਦੇਣ ਲਈ ਦੁਬਾਰਾ ਉਹਨਾਂ ਦਾ ਅੱਜ ਟੱਪ ਲਾ ਕੇ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਸਾਡੀ ਸੰਸਥਾ ਦੇ ਉੱਚ ਸੋਚ ਰੱਖਣ ਵਾਲੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਵਿਸ਼ੇਸ਼ ਕਰਕੇ ਪਹੁੰਚ ਕੇ, ਜਿਨ੍ਹਾਂ ਨੇ ਇਹ ਅੰਤਰਿਮ ਕਮੇਟੀ 'ਚ ਮਤਾ ਪਾ ਕੇ ਉਹਨਾਂ ਨੂੰ ਬਾਬਾ ਸੇਵਾ ਸਿੰਘ ਜੀ ਨੂੰ ਸੇਵਾ ਦਿੱਤੀ ਹੈ। ਅੱਜ ਆਪ ਆਪਣੇ ਸਾਥੀਆਂ ਸਮੇਤ ਇੱਥੇ ਆਏ ਨੇ, ਸਾਰੇ ਮੈਂਬਰ ਸਾਹਿਬਾਨ, ਸਾਰੇ ਮੈਨੇਜਰ ਸਾਹਿਬਾਨ ਔਰ ਸੰਗਤਾਂ ਵੱਡੇ ਪੱਧਰ ਤੇ ਪਹੁੰਚੀਆਂ, ਜਦੋਂ ਅੱਜ ਟੱਪ ਲਾ ਕੇ ਇਸ ਕਾਰਜ ਦੀ ਆਰੰਭਤਾ ਕੀਤੀ ਹੈ। ਆਉਣ ਵਾਲੇ ਸਮੇਂ ਵਿੱਚ ਨਕਸ਼ੇ ਮੁਤਾਬਕ ਸਾਰੀ ਇਹਨੂੰ ਪਲਾਨ ਕਰਕੇ ਵਧੀਆ ਤਰੀਕੇ ਨਾਲ ਇਹਦੀਆਂ ਚੰਗੀਆਂ ਬਿਲਡਿੰਗਾਂ ਦੀ ਉਸਾਰੀ ਕੀਤੀ ਜਾਏਗੀ। ਉਹ ਭਾਵੇਂ ਦਰਬਾਰ ਹੋਵੇ, ਭਾਵੇਂ ਉਹ ਲੰਗਰ ਹਾਲ ਹੋਣ, ਭਾਵੇਂ ਉਹ ਸਰਾਵਾਂ ਦੀ ਕਾਰਜ ਹੋਣ, ਭਾਵੇਂ ਉਹ ਦੀਵਾਨ ਹਾਲ ਬਣਨੇ ਨੇ, ਜੋੜਾ ਘਰ ਬਣਨੇ ਨੇ, ਇਹ ਸਾਰੀਆਂ ਸੇਵਾਵਾਂ ਆਉਣ ਵਾਲੇ ਸਮੇਂ 'ਚ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਸੰਗਤਾਂ ਦੇ ਸਹਿਯੋਗ ਨਾਲ ਕਰਨਗੇ। ਮੈਂ ਸੰਗਤਾਂ ਨੂੰ ਬੇਨਤੀ ਕਰਨਾ, ਤਨ ਮਨ ਧਨ ਨਾਲ ਇਸ ਸੇਵਾ ਦੇ ਕੁੰਭ 'ਚ ਹਿੱਸਾ ਪਾ ਕੇ ਆਪਣੀ ਦਸਾਂ ਨਹੁੰਆਂ ਦੀ ਜਿਹੜੀ ਕਿਰਤ ਕਮਾਈ ਉਹਨੂੰ ਸਫਲਾ ਕਰੀਏ। ਔਰ ਹਰ ਸਮੇਂ ਜਦੋਂ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਗੁਰਦੁਆਰਾ, ਜਿਨ੍ਹਾਂ ਕੋਲ ਪਹਿਲਾਂ ਵੀ ਸੱਤ ਕਰਤਾਰੀਆ ਡੇਰਾ ਸਾਹਿਬ ਦੀ ਸੇਵਾ ਵੀ ਹੈ ਔਰ ਹੁਣ ਕੰਧ ਸਾਹਿਬ ਦੀ ਸੇਵਾ ਵੀ ਉਹ ਨਿਭਾਉਣ ਜਾ ਰਹੇ ਨੇ, ਉਹਨਾਂ ਦਾ ਹਰ ਤਰ੍ਹਾਂ ਦਾ ਸਹਿਯੋਗ ਕੀਤਾ ਜਾਵੇ। ਅੱਜ ਦੇ ਇਸ ਖੁਸ਼ੀ ਦੇ ਸਮੇਂ ਤੇ ਮੈਂ ਆਪਣੇ ਵੱਲੋਂ, ਆਪਣੇ ਮੈਨੇਜਰ ਸਾਹਿਬਾਨ ਵੱਲੋਂ, ਸਮੁੱਚੀ ਸੰਸਥਾ ਦੇ ਆਪਣੇ ਮੈਂਬਰ ਸਾਹਿਬਾਨ ਤੇ ਸਾਰੇ ਹੀ ਮੈਨੇਜਰ ਸਾਹਿਬਾਨ ਤੇ ਸਕੱਤਰ ਸਾਹਿਬਾਨ ਵੱਲੋਂ ਸਾਰੀ ਸੰਗਤ ਨੂੰ ਜੀ ਆਇਆਂ ਵੀ ਕਹਿਣਾ ਤੇ ਵਧਾਈ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।